ਬੀਤੀ ਦੇਰ ਰਾਤ ਫਲੋਰ ਦੇ ਨਜ਼ਦੀਕ ਪਿੰਡ ਦੇ ਮਹੱਲਾ ਅੰਬੇਡਕਰ ਨਗਰ ਵਿਖੇ ਇੱਕ ਚੋਰ ਵੱਲੋਂ ਇੱਕ ਗੱਡੀ ਵਿੱਚ ਦਾਖਲ ਹੋ ਕੇ ਚੋਰ ਵੱਲੋਂ ਲੱਖਾਂ ਦੀ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਜਿਸ ਦੀ ਜਾਣਕਾਰੀ ਦਿੰਦੇ ਹੋਏ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਉਹ ਬੀਤੀ ਰਾਤ ਗਵਾਂਡ ਵਿੱਚ ਆਪਣਾ ਮੁੰਡਾ ਬਿਮਾਰ ਹੋਣ ਕਾਰਨ ਉਹਨਾਂ ਦੇ ਘਰ ਸੱਤੇ ਪਏ ਸੰਤ ਰਾਤ ਨੂੰ ਚੋਰ ਵੱਲੋਂ ਗੱਡੀ ਦੇ ਕੰਦ ਕੱਪ ਕੇ ਘਰ ਵਿੱਚ ਚੋਰਾਂ ਨੇ ਦਾਖਲ ਕੇ ਚੋਰੀ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਿਸ ਦੀ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੇ ਪਰਿਵਾਰਿਕ ਮੈਂਬਰਾਂ ਨੇ ਇਸ ਦੀ ਸੂਚਨਾ ਫਲੋਰ ਪੁਲਿਸ ਨੂੰ ਦੇ ਦਿੱਤੀ ਤੇ ਉਹਨਾਂ ਨੇ ਸੀਸੀਟੀਵੀ ਕੈਮਰੇ ਦੀ ਫੁਟੇਜ ਦੇ ਆਧਾਰ ਤੇ ਚੋਰ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ ਤੇ ਚੋਰ ਨੂੰ ਮਹੱਲਾ ਵਾਸੀਆਂ ਨੇ ਖੁਦ ਫੜ ਲਿਆ ਤੇ ਜਦੋਂ ਚੋਰ ਨੂੰ ਫੜਿਆ ਤਾਂ ਉਸ ਦੇ ਕੋਲੋਂ ਇੱਕ ਨਕਲੀ ਪਿਸਤੌਲ ਬਰਾਮਦ ਹੋਇਆ ਤੇ ਪੱਤਰਕਾਰਾਂ ਨੂੰ ਜਾਣਕਾਰੀ ਦਿੰਦੇ ਹੋਏ ਕਾਉਂਸਲਰ ਰਾਜਕੁਮਾਰ ਨੇ ਦੱਸਿਆ ਹੈ ਕਿ ਮਹੱਲਾ ਵਾਸੀਆਂ ਵੱਲੋਂ ਚੋਰ ਨੂੰ ਫੜੇ ਹੋਏ ਪਿਛਲੇ 2 ਘੰਟੇ ਹੋ ਗਏ ਤੇ ਉਹਨਾਂ ਨੇ ਫਲੋਰ ਪੁਲਿਸ ਨੂੰ ਇਸ ਬਾਰੇ ਫੋਨ ਤੇ ਸੂਚਨਾ ਵੀ ਦਿੱਤੀ ਪਰ ਕੋਈ ਵੀ ਪੁਲਿਸ ਅਧਿਕਾਰੀ 2 ਘੰਟੇ ਤੋਂ ਉਸ ਨੂੰ ਫੜਨ ਦੇ ਲਈ ਉਹਨਾਂ ਕੋਲ ਨਹੀਂ ਪਹੁੰਚਿਆ ਤੇ ਉਹਨਾਂ ਨੇ ਦੁਖੀ ਹੋ ਕੇ ਐਸਐਸਪੀ ਜਲੰਧਰ ਨੂੰ ਫੋਨ ਕੀਤਾ ਤਾਂ ਉਸ ਤੋਂ ਕੁਝ ਹੀ ਪਲਾਂ ਵਿੱਚ ਫਲੋਰ ਪੁਲਿਸ ਦੇ 2 ਮੁਲਾਜ਼ਮ ਮੁਕੇ ਤੇ ਪਹੁੰਚ ਗਏ ਤੇ ਚੋਰ ਬਾਰੇ ਸਾਰੀ ਜਾਣਕਾਰੀ ਦਿੱਤੀ ਤੇ ਪੁਲਿਸ ਹਵਾਲੇ ਚੋਰ ਨੂੰ ਕਰ ਦਿੱਤਾ ਦੇ ਉੱਥੇ ਹੀ ਹੋਰ ਖੜੇ ਇੱਕ ਵਿਅਕਤੀ ਰਕੇਸ਼ ਨੇ ਦੱਸਿਆ ਹੈ ਕਿ ਉਹ ਆਪਣੇ ਕਿਸੇ ਰਿਸ਼ਤੇਦਾਰ ਨੂੰ ਦਿੱਲੀ 에어ਪੋਰਟ 27 ਤਰੀਕ ਨੂੰ ਛੱਡਣ ਗਿਆ ਤੇ ਜਦੋਂ 28 ਤਰੀਕ ਨੂੰ ਘਰ ਆ ਕੇ ਦੇਖਿਆ ਤਾਂ ਉਸ ਦੇ ਘਰ ਦੇ ਜਿੰਦਰੇ ਟੁੱਟੇ ਹੋਏ ਸਨ ਅਤੇ ਉਸ ਦੇ ਘਰ ਦੇ ਵਿੱਚੋਂ ਨਕਦੀ ਅਤੇ ਲੱਖਾਂ ਦੇ ਗਹਿਣੇ ਚੋਰੀ ਕਰਕੇ ਚੋਰ ਫਰਾਰ ਹੋ ਗਏ ਸਨ ਜਿਸ ਦੀ ਸੂchnਾ ਉਹਨਾਂ ਨੇ ਫਲੋਰ ਥਾਣੇ ਨੂੰ ਦੇ ਦਿੱਤੀ ਪਰ ਹਾਲੇ ਤੱਕ ਵੀ ਚੋਰਾਂ ਦਾ ਕੋਈ ਵੀ ਪਤਾ ਨਹੀਂ ਲੱਗਾ ਉਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਚੋਰ ਦੀ ਭਾਲ ਕਰਕੇ ਉਹਨਾਂ ਨੂੰ ਉਹਨਾਂ ਦਾ ਕੀਮਤੀ ਸਮਾਨ ਵਾਪਸ ਦਿੱਤਾ ਜਾਵੇ ਤੇ ਕੌਂਸਲ ਰਾਜਕੁਮਾਰ ਸੰਦੂ ਨੇ ਵੀ ਫਿਲੌਰ ਪ੍ਰਸ਼ਾਸਨ ਤੇ ਕਈ ਸਵਾਲੀਆਂ ਨਿਸ਼ਾਨ ਖੜੇ ਕੀਤੇ ਹਨ ਕਿ ਫਿਲੌਰ ਪੁਲਿਸ ਨੂੰ ਖੁਦ ਚੋਰ ਅਤੇ ਚਿੱਟੇ ਵਾਲੇ ਫੜ ਕੇ ਫੜਾਏ ਜਾਂਦੇ ਹਨ ਪਰ ਕੋਈ ਵੀ ਕਾਰਵਾਈ ਸਹੀ ਤਰੀਕੇ ਨਾਲ ਨਹੀਂ ਕੀਤੀ ਜਾਂਦੀ ਹੁਣ ਦੇਖਣਾ ਇਹ ਹੋਵੇਗਾ ਕਿ ਫਿਲੌਰ ਪੁਲਿਸ ਚੋਰੀ ਦੀਆਂ ਵਾਰਦਾਤਾ ਉੱਤੇ ਠਲ ਪਾ ਕੇ ਲੋਕਾਂ ਦੇ ਦਿਲਾਂ ਵਿੱਚ ਆਪਣਾ ਰੁਤਬਾ ਬਰਕਰਾਰ ਰੱਖੇਗੀ ਕੀ ਨਾਮ ਹੈ ਤੇਰਾ ਕਰਨ ਜੋ ਕੱਲ ਚੋਰੀ ਹੋਈ ਆ ਉਹ ਤੋਂ ਲੈ ਕੀ ਹੈ ਹਾਂ ਹੈ ਕੀ ਕੀ ਉਠਾਇਆ ਵਾਹਾਂ ਤੋਂ ਖਾਣੇ ਪੈਸੇ कितने पैसे उठाए पैसा गिना नहीं था जितना पैसा मैं रखा था सब मुझसे पूछे मैं ला के, मतलब वहाँ पे ले जाके दे दिया और क्या वहाँ से उठाया और कुछ नहीं खाली पैसे उठाया था बस खाली पैसे उठाए जो गहना कट्टा था वो गया गहना नहीं कट्टा था मतलब जितना मुझसे पूछा मैं जाके सारा दे दिया और साथ में कौन था तेरे मैं अकेला ही था अकेला तो नहीं है वीडियो में और भी आदमी आ रहे हैं सच में अकेला था गहने वाला कहाँ था यूपी का यूपी का यहाँ कहाँ रह रहा यहाँ कमरा लेके रह रहा था काम कर रहा था किसके पास काम करता है ये लेबर का काम करने लगा था लेबर का था। ये ये पिस्तौल की साथ में रखता है ये मैं रखा नहीं था मतलब रूम पे दूसरा कोई लाया था हाँ। मेरे लड़के बच्चे मतलब तीन चार थे वहाँ पे खेलते थे मेरे रूम में रख दिए थे इससे जो चोरी की है इसके अलावा रस्ते में भी ये पिस्तौल दिखा के किसी से लूटपाट करते नहीं पहले भी कोई चोरी वगैरह को की है हाँ किया था पानी यूपी में कहाँ पे की थी यूपी में है यूपी में और कितनी चोरी की हुई है टोटल जब से मिला के मैं तीन चोरी किया हूँ क्या क्या चोरी किया उनमें से हाँ? वहाँ पे भी कैसा चोरी किया कोई सामान हाँ, वगैरह बस खाली दो बस ਜਿਤਨੇ ਇਹ ਪਸਤੋਲ ਲਿਆ ਤਾਂ ਉਸਕਾ ਕੀ ਨਾਮ ਹੈ ਇਹ ਹਨਮਾਨ ਮੰਦਿਰ ਸੇ ਮਤਲਬ ਲੈ ਕੇ ਆਏ ਤਾਂ ਬੱਚੇ ਲੋਗ ਮੈਂ ਤਾਂ ਕੋਡਾ ਜਿਤਨੇ ਲਿਆ ਤਾਂ ਮੈਂ ਨਹੀਂ ਲਿਆ ਤਾਂ ਬੱਚੇ ਲੋਗ ਲਿਆ ਤਾਂ ਖੇਲਣੇ ਲਈ ਇਹ ਦੇਖੋ ਇਸਮੇ ਮਤਲਬ ਇਹ ਉਹ ਛੜਰੀ ਲੱਗਦੀ ਹਾਂਜੀ ਤਾਂ ਸਭ ਇਹ ਤੱਕ ਪੜਿਆ ਬਿੱਤੀ ਰਾਤ ਉਹਦੇ ਵੱਲੋਂ ਜਿਹੜੀ ਚੋਰੀ ਕੀਤੀ ਗਈ ਸੀਗੀ ਮੱਲਾਵਾਸੀਆਂ ਨੇ ਜਿਹੜਾ ਉਹ ਪੜਿਆ ਤੇ ਉਹਦੇ ਕੋਲ ਕੁਝ ਕ ਪੈਸੇ ਵੀ ਬਰਬਦ ਹੋਏ ਜਾਂ ਇੱਕ ਪਸਤੋਲ ਆ ਕੀ ਚੜ੍ਹਨ ਦਾ ਉਹਦੇ ਬਾਰੇ ਇਹ ਸਵੇਰੇ ਦੇ ਅਸੀਂ ਸਾਨੂੰ ਮੈਨੂੰ ਫੋਨ ਆਇਆ ਸੀ ਸਵੇਰੇ ਮੱਲੇ ਦੇ ਵਿੱਚੋਂ ਤੇ ਚੋਰੀ ਹੋ ਗਈ ਮੈਂ ਗਿਆ ਪਹਿਲਾਂ ਤਾਂ ਪੁਲਿਸ ਨੂੰ ਬੁਲਾਇਆ ਪੁਲਿਸ ਆਈ ਨਹੀਂ ਬਹੁਤ ਦੇਰ ਬਾਅਦ ਇੱਕ ਸਬੰਧਕਟਰ ਆਇਆ ਚਲੋ ਉਹਨਾਂ ਨਾਲ ਲੈ ਕੇ ਅਸੀਂ ਸੀਸੀਟੀਵੀ ਕੈਮਰੇ ਦੇਖੇ ਬੰਦੇ ਦੀ ਪਛਾਣ ਕੀਤੀ ਪਛਾਣ ਕਰਕੇ ਦੁਪਹਿਰੇ ਸਾਨੂੰ ਸਾਡੇ ਮੁੰਡੇ ਨੇ ਉਹ ਬੰਦੇ ਨੂੰ ਮੁਲਕੜ ਮੰਡੀ ਤੇ ਮੋਬਾਈਲ ਲੈਂਦਾ ਪਛਾਣ ਲਿਆ ਤੇ ਉੱਥੋਂ ਇਹਨੂੰ ਫੜ ਲਿਆ ਤੇ ਕੁਝ ਪੈਸੇ ਦੇ ਕੋ ਬਰਾਮੜ ਹੋ ਗਿਆ ਇਹਦੇ ਕੋਲ ਇੱਕ ਨਕਲੀ ਰਵਾਲਵਰ ਨਿਕਲਿਆ ਆਇਆ ਲਗਣੀ ਰਕ ਬਟੂਅਰ ਵਿੱਚੋਂ ਦੋ ਕੋ ਕਿਸੇ ਦੇ ਜਿੱਦੇ ਆਧਾਰ ਕਾਰਡ ਤੇ ਪੈਨ ਕਾਰਡ ਆ ਤੇ ਕੋਈ ਏਟੀਐਮ ਆ ਉਹ ਵੀ ਕਿਸੇ ਕੋਲੋਂ ਨਿਕਲੇ ਆ 2 ਘੰਟੇ ਹੋ ਗਏ ਤੇ ਮੈਂ ਪੁਲਿਸ ਨੂੰ ਫੋਨ ਕਰੀ ਜਨਾ ਅਮਰੀਕ ਸਿੰਘ ਨੂੰ ਕੀਤਾ ਕਹਿੰਦੇ ਮੈਂ ਬਾਹਰ ਆਂ ਕਿਤੇ ਕਬੂਰਲੇ ਗਿਆ ਐ ਐਸਐਚਓ ਸਾਹਿਬ ਵੀ ਕਹਿੰਦੇ ਮੈਂ ਬਾਹਰ ਆਂ ਕਿਤੇ ਅਸੀਂ ਹੁਣ ਇਸ ਕਰਕੇ ਗੁਰਦੁਆਰੇ ਲੈ ਕੇ ਉਹਨੂੰ ਬੈਠੇ ਆ ਅਜੇ ਤੱਕ ਇਹਨੂੰ ਕੋਈ ਲੈਣ ਨਹੀਂ ਆਇਆ ਹਜੇ ਤੱਕ ਵੀ ਬੜਾ ਇਹ ਸਾਡੇ ਮੁਹੱਲੇ ਦੇ ਵਿੱਚ ਬਹੁਤ ਜ਼ਿਆਦਾ ਚੋਰੀਆਂ ਹੁੰਦੀਆਂ ਆ ਆਪ ਹੀ ਇਹ ਦੱਸਦਾ ਵੀ ਦੋ ਦਿਨ-ਦਿਨ ਪਹਿਲਾਂ ਮੈਂ ਇੱਕ ਹੋਰ ਕਿਸੇ ਦੇ ਘਰ ਬੜਿਆ ਸੀ ਉੱਥੋਂ ਮੈਨੂੰ ਸਿਰਫ 10 ਰੁਪਏ ਲੱਭੇ ਕਿੰਨੀ ਦੇਰ ਹੋ ਗਈ ਤੁਹਾਨੂੰ ਇਹਨੂੰ ਕਾਬੂ ਕੀਤਾ ਹੋਇਆ ਤੁਹਾਨੂੰ 2 ਮੇਰੇ 2 ਘੰਟੇ ਤੋਂ ਉੱਪਰ ਹੋ ਗਿਆ ਆ ਮੋਰਸ ਨੂੰ ਫੋਨ ਕੀਤਾ 2 ਘੰਟੇ ਤੋਂ ਉੱਪਰ ਹੋ ਗਿਆ ਆ ਅਜੇ ਕੋਈ ਨਹੀਂ ਆ ਅਜੇ ਕੋਈ ਨਹੀਂ ਆਣਾ ਮੈਂ ਹੀ ਫੋਨ ਕਰੀ ਜੰਨਾ ਤੇ ਹੁਣ ਸਚੇ ਸਾਹਿਬ ਦਾ ਕੋਈ ਕਿਸੇ ਹੋਰ ਨਹੀਂ ਚੁੱਕਿਆ ਹੋਇਆ ਕਹਿੰਦੇ ਜੀ ਗੱਲ ਹੈ ਮੀਟਿੰਗ 'ਚ ਬੈਠੇ ਆ ਅਜੇ ਤੱਕ ਕੋਈ ਆ ਨਹੀਂ ਹੈਗਾ ਬਹੁਤ ਜ਼ਿਆਦਾ ਮਾੜਾ ਹਾਲ ਹੈ ਪ੍ਰਵਾਸੀ ਮਜ਼ਦੂਰਾਂ ਦਾ ਇਹ ਬੜਾ ਬਹੁਤ ਜ਼ਿਆਦਾ ਲੁੱਟਾ ਖੋਹ ਕਰ ਰਿਹਾ ਹੈ ਇਹਨਾਂ ਤੇ ਗੌਰ ਕਰਨੀ ਚਾਹੀਦੀ ਹੈ ਨਾ ਮੈਂ ਆਪਣਾ ਮੇਰਾ ਨਾਮ ਸਪਨ ਕੁਮਾਰ ਜੀ ਸਾਜੀ ਇੱਕ ਰਾਤ ਚੋਰੀ ਹੋਈ ਸੀ ਜਿਹਦੀ ਖਬਰ ਹੈ ਥੋੜੀ ਦੇਰ ਪਹਿਲਾਂ ਮੈਸੇਜ ਕੀਤੀ ਹਾਂ ਹਾਂਜੀ ਤੇ ਹੁਣ ਪਤਾ ਲੱਗਾ ਕਿ ਜਿਹੜਾ ਤੁਹਾਡੇ ਵੱਲੋਂ ਆਪ ਖੋਦੀ ਜਿਹੜਾ ਚੋਰ ਹੈ ਉਹ ਕਾਬੂ ਕਰ ਲਿਆ ਗਿਆ ਹਾਂਜੀ ਕੀ ਕਹਿਣਾ ਆਹਦੇ ਬਾਰੇ ਕੱਲ ਤਾਂ ਅਸੀਂ ਸਵੇਰੇ ਪੁਲਿਸ ਕੰਪਲੇਨਟ ਕੀਤੀ ਸੀ 2 ਘੰਟੇ ਬਾਅਦ ਹੀ ਮੁਲਾਜ਼ਮ ਆਏ ਠੀਕ ਹੈ ਜੀ ਅਸੀਂ ਉਹਨਾਂ ਨੂੰ ਬੇਨਤੀ ਕੀਤੀ ਵੀ ਤੁਸੀਂ ਕਾਰਵਾਈ ਕਰੋ ਸਿਰਫ ਉਹ ਲਿਖ ਕੇ ਲੈ ਗਏ ਉਹਨਾਂ ਨੇ ਕੋਈ ਵੀਡੀਓ ਨਹੀਂ ਚੈੱਕ ਕੀਤੀ ਕੋਈ ਪੁੱਛਕਿਛ ਨਹੀਂ ਕੀਤੀ ਠੀਕ ਹੈ ਅਸੀਂ ਆਪਣੇ ਤੌਰ ਤੇ ਸਾਰੇ ਮਹੱਲੇ ਦੇ ਵਿੱਚ ਪੁੱਛਗਿੱਛ ਕੀਤੀ ਤੇ ਕੁਝ ਵੀਡੀਓ ਦੀ ਸਾਨੂੰ ਕਵਰਿੰਗ ਮਿਲੀ ਉਹਦੇ ਤੇ ਅਸੀਂ ਬਹੁਤ ਲੋਕਾਂ ਨੂੰ ਉਹ ਵੀਡੀਓ ਪਾਈ ਜੀ ਸਾਨੂੰ ਕਿਸ ਤਰੀਕੇ ਨਾਲ ਇਹਦਾ ਪਤਾ ਲੱਗੇ ਠੀਕ ਹੈ ਸਾਡੇ ਮਹੱਲੇ ਦਾ ਹੀ ਨੋਜ ਕੁਮਾਰ ਮੋਜੀ ਜੀ ਠੀਕ ਹੈ ਜੀ ਉਹਨਾਂ ਦੀ ਲੱਕੜ ਮੰਡੀ ਚ ਸ਼ਾਪ ਹੈ ਜੀ ਉਹਨਾਂ ਨੇ ਕਿਹਾ ਵੀ ਇਸ ਰੰਗ ਦਾ ਜਿਹੜੇ ਟੀ-ਸ਼ਰਟ ਪਾਈ ਹੋਈ ਸੀ ਮੁੰਡੇ ਨੇ ਉਹ ਇੱਕ ਮੋਬਾਈਲ ਦੀ ਦੁਕਾਨ ਤੇ ਮੁੰਡਾ ਖੜਾ ਆ ਵੀ ਤੁਸੀਂ ਆਣ ਕੇ ਦੇਖ ਸਕਦੇ ਹੋ ਅਸੀਂ ਫਟਾਫਟ ਕਾਰਵਾਈ ਕੀਤੀ ਤੇ ਜਾ ਕੇ ਅਸੀਂ ਮੌਕੇ ਤੇ ਪਹੁੰਚੇ ਜਦੋਂ ਅਸੀਂ ਦੇਖਿਆ ਤੇ ਇਹਨੂੰ ਸਿਰਫ ਇੱਕੋ ਦਾਪ ਕੰਮ ਆ ਰਿਹਾ ਤੈਨੂੰ ਗੁੱਟ ਤੋਂ ਫੜਿਆ ਤੇ ਇਹਨੇ ਫੜਵੜ ਦੱਸ ਦਿੱਤਾ ਜਦੋਂ ਪਹਿਲਾਂ ਤਾਂ ਮੰਨਿਆ ਨਹੀਂ ਕਿ ਜੀ ਜਦੋਂ ਅਸੀਂ ਕਿਹਾ ਵੀ ਜੇਬ ਦੇਖੋ ਜੇ ਦੇਖਿਆ ਤੇ ਜੇ ਜੇਬ 'ਚ ਕੁਝ ਪੈਸੇ ਸਿਕੇ ਤੇ ਜਦੋਂ ਗੁੱਟ ਤੋਂ ਫੜ ਕੇ ਅਸੀਂ ਦੋਕ ਇਹਦੇ ਲਾਈਆਂ ਤੇ ਮੰਨ ਗਿਆ ਜੀ ਹਾਂ ਚੋਰੀ ਮੈਂ ਕੀਤੀ ਹੈ ਇੱਕ ਪਿਸਤੌਲ ਨਾਲ ਚੱਕੀ ਜਾਂਦਾ ਬਣ ਇਹਦੇ ਕੋਲ ਇੱਕ ਪਲਾਸਟਿਕ ਦੀ ਪਿਸਤੌਲ ਆਈ ਹੈ ਜਿਸ ਦੇ ਨਾਲ ਇਹ ਇਹ ਮੰਨਿਆ ਹੈ ਕਿ ਮੈਂ ਰਾਤ ਨੂੰ ਇਹਦੇ ਨਾਲ ਲੁੱਟਾ ਖੋਹਾਂ ਕਰਦਾ ਜੀ ਤੇ ਹੁਣ ਕੋਈ ਤਾਂ ਐਸਾ ਪੂਰਾ ਬਰਾਮਦ ਹੋ ਗਿਆ ਤੁਹਾਡਾ ਹਾਂਜੀ ਕੁਝ ਪੈਸੇ ਬਰਾਮਦ ਹੋਏ ਆ ਹਾਂਜੀ ਪੂਰੇ ਨਹੀਂ ਹੋਇਆ ਪੂਰੇ ਨਹੀਂ ਕੀ ਹੋਏ ਤੇ ਹੁਣ ਮੰਗ ਕਿ ਕਰਦੇ ਆ ਫਰਿਆ ਤਾਂ ਤੁਸੀਂ ਆਪੀ ਮੰਗ ਇਹੀ ਕਰਦੇ ਆ ਜੀ ਅਸੀਂ ਪ੍ਰਸ਼ਾਸਨ ਨੂੰ ਫੋਨ ਕੀਤਾ ਸੀ ਨਹੀਂ ਘੰਟਾ ਡੇਢ ਘੰਟਾ ਹੋ ਗਿਆ ਇਹਨੂੰ ਫੜੇ ਨੂੰ ਹਜੇ ਤੱਕ ਕੋਈ ਮੁਲਾਜ਼ਮ ਨਹੀਂ ਆਇਆ ਤੇ ਅਸੀਂ ਚਾਹੁੰਦੇ ਆ ਜੀ ਇੱਥੇ ਜਿਹੜੀ ਬੰਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਫਰੀਤੀ ਨਾਮ ਤੇ ਮੇਰਾ ਨਾਮ ਦਾ ਕੇਸ ਆ ਜੀ ਅਰੀਏ ਕਿ ਟੌਰ ਪੜਿਆ ਤੁਹਾਡੀ ਮੌਕੇ ਤੇ ਪਹੁੰਚੇ ਆ ਹਾਂ ਪੜੀ ਕਰਨੇ ਨੂੰ ਹਾਂਜੀ ਕਹਿੰਦੇ ਤੁਹਾਡੇ ਵੀ ਚੋਰੀ ਹੋਈ ਆ ਕਦੋਂ ਹੋਈ ਸੀ ਕੀ ਥਾਰਾ ਮਾਮਲਾ ਸਰ ਮੇਰੇ ਨਾ 27 ਤਰੀਕ ਨੂੰ ਮੈਂ ਆਪਣੇ ਸਸੋਤ ਨੂੰ ਛੱਡਣ ਵਾਸਤੇ ਦੇ ਲਈ 에ਰਪੋਰਟ ਤੇ ਗਿਆ ਸੀਗਾ 27 ਤਰੀਕ ਨੂੰ ਜਦੋਂ ਮੈਂ 27 ਮਤਲਬ 26 ਸਵੇਰੇ ਮੈਂ ਜਦੋਂ ਵਾਪਸ ਮੁੜਿਆ ਨਾ ਸਾਡੇ 7:00 ਵਜੇ ਤੋਂ ਜਦੋਂ ਮੈਂ ਘਰ ਆ ਕੇ ਦੇਖਿਆ ਮੇਰੇ ਘਰ ਦੇ ਨੀਚੇ ਵਾਲਾ ਲੌਕ ਸੀਗਾ ਗੇਟ ਉਹ ਤੋੜਿਆ ਗਿਆ ਉੱਪਰ ਕੋੜੀ ਚੜ ਕੇ ਮੇਰਾ ਲੋਕ ਤੋੜਿਆ ਮੇਰਾ ਲੋਕ ਤੋੜਿਆ ਗਿਆ ਜਦੋਂ ਮੈਂ ਉੱਤੇ ਜਾ ਕੇ ਦੇਖਿਆ ਮੇਰੇ ਘਰ ਦੇ ਹਾਲਾਤ ਇਸ ਤਰ੍ਹਾਂ ਲੱਗੇ ਸੀਗੇ ਵੀ ਮਤਲਬ ਬਹੁਤ ਕੁਝ ਹੋ ਗਿਆ ਜਿੱਦਾਂ ਤੇ ਜਦੋਂ ਮੈਂ ਦੇਖਿਆ ਮੇਰੇ ਦੋਨੇ ਬੈੱਡ ਖੁੱਲੇ ਪਏ ਸੀਗੇ ਦੋਨੇ ਬਿੱਡਾਂ ਦਾ ਸਾਰਾ ਸਮਾਨ ਖਿਲਰਿਆ ਪਿਆ ਸੀਗਾ ਕੱਲਾ ਕੱਲਾ ਮੇਰਾ ਪੇਪਰ ਖੁੱਲਿਆ ਗਿਆ ਕੱਲਾ ਕੱਲਾ ਮੇਰਾ ਪਿੰਟ ਦਾ ਕੱਪੜਾ ਖੁੱਲਿਆ ਗਿਆ ਕੱਲਾ ਕੱਲਾ ਮੇਰਾ ਬੈਗ ਖੁੱਲਿਆ ਗਿਆ ਮੇਰੇ ਟਿਫਨ ਵਾਲਾ ਬੈਗ ਖੁੱਲਿਆ ਗਿਆ ਮੇਰੇ ਜੰਮੂ ਵਾਲਾ ਬੈਗ ਖੁੱਲਿਆ ਗਿਆ ਮੇਰੇ ਸਕੂਲ ਦੇ ਬੱਚੇ ਦਾ ਬੈਗ ਖੁੱਲਿਆ ਗਿਆ ਮੇਰੀ ਬਾਈ ਬਦ ਸਕੂਲ ਦਾ ਬੈਗ ਪੋਲਿਆ ਗਿਆ ਤੇ ਜਿਹਦੇ ਵਿੱਚ ਮੇਰੀ ਨਗਦੀ ਤੇ ਮੇਰਾ 골ਡ ਪਿਆ ਸੀਗਾ ਉਹ ਉਹਨਾਂ ਨੇ ਕੱਲਾ ਕੱਲਾ ਫੱਤ ਫੱਤ ਛਾਨ ਕੇ ਮੇਰਾ ਸਾਰਾ ਸਮਾਨ ਖੋਲਿਆ ਗਿਆ। ਇਹਨਾਂ ਨੇ ਸਾਰਾ ਸਰ ਮੇਰਾ 3.5 ਟੋਲੇ ਸੋਨਾ ਸੀਗਾ ਜੀ। ਬਾਕੀ 30000 ਨਗਦੀ ਸੀਗੀ। ਕੰਪਲੇਟ ਵਗੈਰਾ ਸਰ ਮੈਂ ਕੰਪਲੇਟ 28 ਤਰੀਕ ਨੂੰ ਸਵੇਰੇ ਆ ਕੇ 8 ਵਜੇ ਹੀ ਮੈਂ ਕੰਪਲੀਟ ਕੀਤੀ ਸੀਗੀ ਇਸ ਚੀਜ਼ ਦੀ ਤੇ ਉਹ ਮੌਕੇ ਤੇ ਪੁਲਿਸ ਮੁਲਾਜ਼ਮ ਆਏ ਸੀਗੇ ਉਹਨਾਂ ਨੇ ਮੌਕਾ ਦੇਖਿਆ ਹੈਗਾ ਉਸ ਤੋਂ ਬਾਅਦ ਤੇ ਮਨਨ ਕੋਈ ਕਾਰਵਾਈ ਨਹੀਂ ਹੋਈ ਹੈਗੀ ਇਸ ਚੀਜ਼ ਦੀ ਪਰ ਮੈਂ ਇਹ ਜੁਣਾ ਹੈ ਕਿ ਮੈਨੂੰ ਜੋ ਮੇਰਾ ਬੰਦਾ ਸਾਥ ਦਵਾ ਜਾਵੇ ਤਾਂ ਹੁਣ ਤੁਸੀਂ ਇੱਥੇ ਕਿੱਥੇ ਪਹੁੰਚੇ ਸਰ ਮੈਂ ਫਲੋ ਲਾਈਵ ਤੇ ਫੇਸਬੁਕ ਤੇ ਮੈਂ ਨਿਊਜ਼ ਦੇਖੀ ਤੇ ਮੈਂ ਡਿਊਟੀ ਆਫ ਕਰਕੇ ਮੈਂ ਛੇਤੀ ਛੇਤੀ ਜਲਦੀ ਜਲਦੀ ਆਇਆ ਮੈਂ ਦੇਖਾਂ ਕਿ ਇਹ ਇਹਨਾਂ ਨਾਲ ਗੱਲਬਾਤ ਕਰਾਂ ਮੈਂ ਕਿ ਮੇਰੇ ਘਰ ਵੀ ਚੋਰੀ ਇਨੀਕਤਿਵ ਹੋਵੇ ਸ਼ੁਰੂ ਕਰਿਆ ਹਾਂਜੀ ਪਰ ਮੈਂ ਇਹੀ ਚਾਹੁੰਦਾ ਕਿ ਮੈਨੂੰ ਜੋ ਮੇਰਾ ਬੰਦਾ ਇਨਸਾਫ ਦੁਆ ਜਾਵੇ ਮੈਂ ਸਿਰ ਮਿਹਨਤੀ ਬੰਦਾ ਹਾਂ ਜੀ